ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਤੋਂ ਸਾਰੇ ਵੀਰਾਂ, ਭੈਣਾਂ, ਬੀਬੀਆਂ ਨੂੰ ਬੇਨਤੀ ਹੈ ਜੀ ਹੱਥ ਜੋੜ ਕੇ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਐਮਪੀ ਦੀ ਚੋਣ ਲਈ ਖੜੇ ਆ ਤੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ, ਉਹਨਾਂ ਨੂੰ ਐਮਪੀ ਦੀ ਸੀਟ ਤੇ ਬਿਠਾਓ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਸਾਡੇ ਸਿੱਖੀ ਦੀ, ਸਾਡੇ ਖਾਲਸੇ ਦੀ, ਸਾਡੇ ਪੱਗਾਂ ਦੀ ਤੇ ਚਿੱਟਾ ਰੋਕਣ ਦੀ ਤੇ ਬੰਦੀ ਸਿੰਘ ਬਾਹਰ ਲਿਆਉਣ ਦੀ ਤੇ ਕੋਈ ਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੀ, ਬਰਗਾੜੀ ਕਾਂਡ ਦੀ ਗੱਲ ਕਰਦੇ ਆ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ। ਕਿਰਪਾ ਕਰਕੇ ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਪੀ ਦੀ ਸੀਟ ਤੇ ਖਡੂਰ ਸਾਹਿਬ ਤੋਂ ਜਿਤਾਓ ਤੇ ਸਾਰੇ ਜੋ ਪਾਰਟੀਆਂ ਵਾਲੇ ਖੜੇ ਆ ਉਹਨਾਂ ਸਾਰਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਵਿਰੋਧਤਾ ਕਰ ਰਹੇ ਆ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਕਾਗਜ਼ ਰੱਦ ਕਰਾਉਣ ਦੀ ਤੇ ਹੋਰ ਹਰਾਉਣ ਦੀਆਂ ਸਕੀਮਾਂ ਲਾ ਰਹੇ ਆ। ਤੇ ਦਿਖਾ ਦਿਓ ਖਡੂਰ ਸਾਹਿਬ ਵਾਲਿਓ ਕਿ ਆਪਣੇ ਖਾਲਸੇ ਦੀ, ਆਪਣੇ ਹਿੰਦੂ ਭਰਾਵਾਂ ਦਾ ਪਿਆਰ, ਮੁਸਲਮਾਨਾਂ ਭਰਾਵਾਂ ਦਾ ਪਿਆਰ ਦਾ ਆਪਣਾ ਏਕਾ, ਜੋ ਏਕਾ ਏ ਉਹ ਏਕੇ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ, ਖਾਲਸਾ ਜੀ ਨੂੰ ਵੋਟਾਂ ਵੱਧ ਤੋਂ ਵੱਧ ਪਾ ਕੇ ਹੋਰ ਸਭ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ। ਉਹਨਾਂ ਨੂੰ ਦਿਖਾ ਦਿਓ ਕਿ ਸਿੱਖੀ ਦਾ ਤੇ ਭਰਾਵਾਂ, ਸਾਡੇ ਹਿੰਦੂ ਭਰਾਵਾਂ ਦਾ, ਮੁਸਲਮਾਨ ਭਰਾਵਾਂ ਦਾ ਏਕਾ ਇਹ ਹੁੰਦਾ ਏ। ਤੇ ਭਾਈ ਸਾਹਿਬ ਨੂੰ ਇੰਨੀਆਂ ਵੱਧ ਤੋਂ ਵੱਧ ਵੋਟਾਂ ਪਾ ਕੇ ਐਤਕੀ ਸਾਰੇ ਵਰਲਡ ਵਿੱਚ ਦਿਖਾ ਦਿਓ ਕਿ ਵੋਟਾਂ ਇੰਨੀਆਂ ਕੁ ਵੋਟਾਂ ਪਾ ਕੇ ਜਿਤਾਓ ਕਿ ਭਾਈ ਅੰਮ੍ਰਿਤਪਾਲ ਸਿੰਘ ਦਾ ਸਿਰ ਉੱਚਾ ਹੋਵੇ ਤੇ ਸਾਰੇ ਸਿੱਖਾਂ ਦਾ ਸਿਰ ਉੱਚਾ ਹੋਵੇ। ਤੇ ਜੋ ਸਿਮਰਨਜੀਤ ਸਿੰਘ ਮਾਨ ਹੈ, ਮਾਨ ਸਾਹਿਬ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਉਹਨਾਂ ਨੇ ਐਮਪੀ ਦੇ ਕੰਮ ਸੰਗਰੂਰ ਤੋਂ ਬਹੁਤ ਕੀਤੇ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਤੋਂ ਵੀ ਸਾਨੂੰ ਇਹ ਹੈ ਕਿ ਸਾਰੇ ਉਹ ਜਿਹੜੇ ਵੀ ਜਿੱਥੇ ਵੀ ਸਿੱਖਾਂ ਨਾਲ ਜਾਂ ਮੁਸਲਮਾਨਾਂ ਨਾਲ, ਹਿੰਦੂ ਭਰਾਵਾਂ ਨਾਲ ਧੱਕਾ ਹੁੰਦਾ ਏ, ਭਾਈ ਅੰਮ੍ਰਿਤਪਾਲ ਸਿੰਘ ਹੀ ਇਹੋ ਜਿਹੇ ਵੀਰ ਹੈ ਕਿ ਉਹ ਸਭ ਨਾਲ ਖੜਨਗੇ, ਸਭ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨਗੇ। ਤੇ ਜੋ ਵੀ ਭਾਈ ਜਿਹੜੀਆਂ ਪਾਰਟੀਆਂ ਏ, ਜੋ ਵੀ ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ, ਬੀਜੇਪੀ, ਇਹ ਸਾਰੀਆਂ ਪਾਰਟੀਆਂ ਨੂੰ ਦਿਖਾ ਦਿਓ ਕਿ ਸਾਡਾ ਵੀਰ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਕਿੰਨਾ ਪਿਆਰ ਕਰਦੇ ਹਾਂ। ਤੇ ਜੋ ਸਾਡੇ ਵੀਰਾਂ ਨੂੰ ਸਿੱਖ ਵੀਰਾਂ ਨੂੰ ਜੋ ਡਿਬਰੂਗੜ੍ਹ ਜੇਲ੍ਹਾਂ ਵਿੱਚ ਇਹਨਾਂ ਨੇ ਸੁੱਟਿਆ ਏ, ਇਹਨਾਂ ਦੇ ਨਾ ਐਨ ਐਸ ਏ ਲਵਾਈ ਲਗਾਈ ਗਈ ਹੈ, ਜੋ ਨਾ ਬਣਦੀ ਧਾਰਾ ਲਗਾ ਕੇ ਸਾਡੇ ਵੀਰ ਅੰਮ੍ਰਿਤਪਾਲ ਸਿੰਘ ਨੇ ਸਿੱਖ ਵੀਰ ਅਮਰ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਿੱਚ ਸੁੱਟ ਦਿੱਤੇ। ਤੇ ਜੋ ਵੀ ਬੰਦੀ ਸਿੰਘ ਹੈ ਸਾਡੇ ਪੱਚੀ ਪੱਚੀ ਤੀਹ ਤੀਹ ਸਾਲਾਂ ਤੋਂ, ਉਹਨਾਂ ਨੂੰ ਰਿਹਾ ਕਰਾਉਣਾ ਹੈ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਪੀਲ ਹੈ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਓ, ਸਾਰਿਆਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।